ਸ਼ੀਤਲ ਅੰਗੁਰਾਲ ਦੇ ਵੱਲੋਂ ਅਸਤੀਫਾ ਦਿੱਤੇ ਜਾਣ ਤੋਂ ਬਾਅਦ ਜਲੰਧਰ ਦੀ ਸੀਟ ਖਾਲੀ ਹੋ ਚੁੱਕੀ ਸੀ ਤੇ ਇਸ ਤੇ ਚੋਣਾਂ ਨੇ ਜਿਹੜੀਆਂ ਉਹ ਅੱਜ ਕਰਵਾਈਆਂ ਜਾ ਰਹੀਆਂ ਨੇ। ਅੱਜ 10 ਜੁਲਾਈ ਨੂੰ ਜਲੰਧਰ ਪੱਛਮ ਦੇ ਵਿੱਚ ਐਮਐਲਏ ਦੀ ਚੋਣ ਹੋਣ ਜਾ ਰਹੀ ਹੈ, ਜਿਸ ਦੇ ਲਈ 15 ਉਮੀਦਵਾਰ ਨੇ ਜਿਹੜੇ ਉਹ ਮੈਦਾਨ ਦੇ ਵਿੱਚ ਨੇ। ਪਰ ਜਿਹੜੀ ਟੱਕਰ ਦੱਸੀ ਜਾ ਰਹੀ ਹੈ, ਉਹ ਆਮ ਆਦਮੀ ਪਾਰਟੀ, ਬੀਜੇਪੀ ਅਤੇ ਕਾਂਗਰਸ ਦੇ ਵਿਚਕਾਰ ਦੱਸੀ ਜਾ ਰਹੀ ਹੈ। ਸੋ ਲਗਾਤਾਰ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਕਿ ਪ੍ਰਚਾਰ ਹੈ ਜਿਹੜਾ ਉਹ ਸਾਰੀਆਂ ਹੀ ਪਾਰਟੀਆਂ ਦੇ ਵੱਲੋਂ ਲਗਾਤਾਰ ਕੀਤਾ ਗਿਆ। ਹਾਲਾਂਕਿ ਅਕਾਲੀ ਦਲ ਇੱਥੇ ਜ਼ਿਆਦਾ ਹਾਈਲਾਈਟਡ ਰਿਹਾ, ਕਿਉਂਕਿ ਬਾਗੀ ਧੜੇ ਦੇ ਨਾਲ ਜਾ ਰਲੇ ਅਕਾਲੀ ਦਲ ਦੇ ਉਮੀਦਵਾਰ ਨੇ ਜਿਹੜੇ। ਸੋ ਉਸ ਤੋਂ ਬਾਅਦ ਸ਼ੀਤਲ ਅੰਗੁਰਾਲ ਦੇ ਵੱਲੋਂ ਕੀਤਾ ਗਿਆ ਲਾਈਵ ਪ੍ਰੋਗਰਾਮ, ਜਿੱਥੇ ਸੀਐਮ ਮਾਨ ਉਹਨਾਂ ਨੂੰ ਖੁੱਲ੍ਹਾ ਸੱਦਾ ਦੇ ਦਿੱਤਾ ਗਿਆ ਸੀ, ਉਹ ਵੀ ਕਾਫੀ ਸੁਰਖੀਆਂ ਦੇ ਵਿੱਚ ਰਿਹਾ। ਸੋ ਲਗਾਤਾਰ ਇਹਨਾਂ ਚੀਜ਼ਾਂ ਕਰਕੇ ਜਲੰਧਰ ਦੀ ਚੋਣ ਹੈ ਜਿਹੜੀ ਉਹ ਹਾਈਲਾਈਟਡ ਰਹੀ। ਤੇ ਅੱਜ ਤੁਹਾਨੂੰ ਦੱਸ ਦਈਏ ਕਿ ਅੱਜ ਇਲੈਕਸ਼ਨ ਹੈ ਤੇ ਚੋਣ ਹੈ ਇਸ ਸਮੇਂ ਜਾਰੀ ਹੈ। ਇਸ ਸਮੇਂ ਵੋਟਾਂ ਪੈਣੀਆਂ ਸ਼ੁਰੂ ਹੋ ਚੁੱਕੀਆਂ ਜਲੰਧਰ ਪੱਛਮੀ ਦੇ ਵਿੱਚ ਤੇ ਵੋਟਾਂ ਨੇ ਜਿਹੜੀਆਂ ਇਹ ਸ਼ਾਮ 6 ਵਜੇ ਤੱਕ ਪੈਣਗੀਆਂ। ਆਪ, ਬੀਜੇਪੀ ਤੇ ਕਾਂਗਰਸ ਦੀ ਤਿਕੋਣੀ ਟੱਕਰ ਹੈ ਤੇ ਨਾਲ ਨਾਲ ਬਸਪਾ ਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਧੜਾ ਹੈ, ਉਹ ਵੀ ਇਸ ਮੌਕੇ ਚੋਣ ਮੈਦਾਨ ਦੇ ਵਿੱਚ ਹੈ। ਹੈਰਾਨੀਜਨਕ ਗੱਲ ਇਹ ਹੈ ਕਿ ਸਿਰਫ ਇੱਕ ਸੀਟ ਤੋਂ 15 ਉਮੀਦਵਾਰ ਨੇ ਜਿਹੜੇ ਉਹ ਮੈਦਾਨ ਦੇ ਵਿੱਚ ਨੇ ਤੇ ਇਸ ਚੋਣ ਦਾ ਜਿਹੜਾ ਨਤੀਜਾ ਉਹ 13 ਜੁਲਾਈ ਨੂੰ ਦਿਨ ਸ਼ਨੀਵਾਰ ਨੂੰ ਆਵੇਗਾ, ਯਾਨੀ ਕਿ 13 ਤਰੀਕ ਨੂੰ ਜਲੰਧਰ ਪੱਛਮੀ ਨੂੰ ਇੱਕ ਨਵਾਂ ਐਮਐਲਏ ਜਿਹੜਾ ਉਹ ਮਿਲ ਜਾਵੇਗਾ। ਤੇ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਸ਼ੀਤਲ ਅੰਗੁਰਾਲ ਦੇ ਅਸਤੀਫੇ ਕਰਕੇ ਸੀਟ ਖਾਲੀ ਹੋਈ ਹੈ। ਅੱਜ ਈਵੀਐਮ ਦੇ ਵਿੱਚ ਲੋਕ ਫੈਸਲਾ ਬੰਦ ਕਰ ਦੇਣਗੇ, ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਹੈ ਉਹ ਜਿਹੜਾ ਅੱਜ ਹੋ ਜਾਵੇਗਾ। ਸੋ ਜਲੰਧਰ ਪੱਛਮੀ ਸੀਟ ਹੈ ਜਿਹੜੀ ਉਹ ਸਾਰੀਆਂ ਪਾਰਟੀਆਂ ਦੇ ਲਈ ਵੱਕਾਰ ਦਾ ਸਵਾਲ ਬਣੀ ਹੋਈ ਹੈ, ਕਿਉਂਕਿ ਸੀਐਮ ਮਾਨ ਨੇ ਜਿਹੜੇ ਉਹਨਾਂ ਨੇ ਵੀ ਖੁਦ ਜਾ ਕੇ ਡੇਰੇ ਜਲੰਧਰ ਦੇ ਵਿੱਚ ਲਾ ਲਏ ਨੇ, ਤਾਂ ਉੱਥੇ ਹੀ ਜਿਹੜੇ ਐਮਐਲਏ ਨੇ ਕਾਂਗਰਸ ਦੇ ਚਰਨਜੀਤ ਸਿੰਘ ਚੰਨੀ, ਉਹ ਵੀ ਪੂਰਾ ਜ਼ੋਰ ਹੈ ਜਿਹੜਾ ਉਹ ਲਗਾ ਰਹੇ ਨੇ ਇਸ ਸੀਟ ਦੇ ਲਈ। ਸੋ ਇਸੇ ਤਰ੍ਹਾਂ ਬਾਕੀ ਪਾਰਟੀਆਂ ਵੀ ਵੱਧ ਤੋਂ ਵੱਧ ਅੱਗੇ ਹੋ ਕੇ ਇਸ ਦੇ ਲਈ ਭੂਮਿਕਾ ਅਦਾ ਕਰ ਰਹੀਆਂ ਨੇ। ਸੋ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਮੇਤ 7 ਸਟੇਟਾਂ ਦੀਆਂ 13 ਸੀਟਾਂ ਤੇ ਅੱਜ ਜਿਮਨੀ ਚੋਣ ਹੈ ਜਿਹੜੀ ਉਹ ਕਰਵਾਈ ਜਾ ਰਹੀ ਹੈ। ਜੇਕਰ ਵਿਸਥਾਰ ਗੱਲ ਕਰੀਏ ਜਲੰਧਰ ਵੈਸਟ ਦੀ, ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਮਹਿੰਦਰ ਭਗਤ, ਕਾਂਗਰਸ ਦੇ ਵੱਲੋਂ ਸੁਰਿੰਦਰ ਕੌਰ, ਬੀਜੇਪੀ ਦੇ ਵੱਲੋਂ ਸ਼ੀਤਲ ਅੰਗੁਰਾਲ, ਸੁਰਜੀਤ ਕੌਰ ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਨੇ, ਤੇ ਇਸ ਤੋਂ ਇਲਾਵਾ ਬਿੰਦਰ ਲਾਖਾ ਉਹ ਬਸਪਾ ਦੇ ਉਮੀਦਵਾਰ ਨੇ। ਸੋ ਥੋੜੀ ਜਿਹੀ ਗੱਲ ਪਿੱਛੇ ਚੋਣਾਂ ਦੀ ਕਰ ਲੈਂਦੇ ਹਾਂ ਕਿ ਜਲੰਧਰ 'ਚ ਇਸ ਤੋਂ ਪਹਿਲਾਂ ਕੀ ਕੁਝ ਵਾਪਰ ਚੁੱਕਿਆ। ਸੋ 2017 ਦੀਆਂ ਜੇਕਰ ਵਿਧਾਨ ਸਭਾ ਚੋਣਾਂ ਦੀ ਗੱਲ ਕਰੀਏ ਤਾਂ ਉਸ ਸਮੇਂ ਸੁਸ਼ੀਲ ਕੁਮਾਰ ਰਿੰਕੂ, ਜੋ ਕਿ ਅੱਜ ਕੱਲ੍ਹ ਬੀਜੇਪੀ ਦੇ ਵਿੱਚ ਨੇ, ਉਹ ਇੱਥੋਂ ਕਾਂਗਰਸ ਦੇ ਵੱਲੋਂ ਚੋਣ ਲੜੇ ਸਨ ਤੇ ਜਿੱਤੇ ਵੀ ਸਨ। ਸੋ ਕਾਂਗਰਸ ਦੇ ਉਮੀਦਵਾਰ ਰਹਿ ਚੁੱਕੇ ਸੁਸ਼ੀਲ ਕੁਮਾਰ ਰਿੰਕੂ ਨੂੰ 53,983 ਵੋਟਾਂ ਨੇ ਜਿਹੜੀਆਂ ਉਹ ਜਲੰਧਰ ਪੱਛਮੀ ਦੇ ਵਿੱਚੋਂ ਪਈਆਂ ਸਨ। ਉਸ ਤੋਂ ਬਾਅਦ ਦੂਜੇ ਨੰਬਰ ਤੇ ਭਾਜਪਾ ਦੇ ਮਹਿੰਦਰ ਭਗਤ ਰਹੇ, ਸੋ ਉਹਨਾਂ ਨੂੰ 36,649 ਵੋਟਾਂ ਪਈਆਂ ਸਨ ਤੇ ਦਰਸ਼ਨ ਲਾਲ ਭਗਤ, ਜੋ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਲੜੇ ਸਨ, ਉਹਨਾਂ ਨੂੰ 15,364 ਵੋਟਾਂ ਨੇ ਜਿਹੜੀਆਂ ਉਹ ਪਈਆਂ ਸਨ। ਸੋ ਇਸ ਤੋਂ ਅੱਗੇ ਆਈਏ, ਗੱਲ ਕਰੀਏ 2022 ਵਿਧਾਨ ਸਭਾ ਦੀ, ਤਾਂ ਇੱਥੇ ਸ਼ੀਤਲ ਅੰਗੁਰਾਲ ਨੂੰ ਜਿੱਤ ਹੈ ਜਿਹੜੀ ਉਹ ਹਾਸਲ ਹੋਈ ਸੀ, ਜੋ ਕਿ ਆਮ ਆਦਮੀ ਪਾਰਟੀ 'ਚ ਰਹਿ ਚੁੱਕੇ ਨੇ। ਸੋ ਉਹਨਾਂ ਨੂੰ 39,213 ਵੋਟਾਂ ਮਿਲੀਆਂ ਸਨ। ਹਾਲਾਂਕਿ ਜਿੱਤ ਦਾ ਮਾਰਜਨ ਹੈ ਜਿਹੜਾ ਉਹ ਮਹਿਜ਼ 4253 ਵੋਟਾਂ ਸੀ। ਪਰ ਗੱਲ ਕਰੀਏ ਤਾਂ ਦੂਸਰੇ ਨੰਬਰ ਤੇ ਅੱਜ ਕੱਲ੍ਹ ਉਹਨਾਂ ਦੇ ਹੀ ਦੋਸਤ ਨੇ ਜੋ ਸੁਸ਼ੀਲ ਕੁਮਾਰ ਰਿੰਕੂ, ਉਹ ਰਹੇ ਸਨ, ਉਹਨਾਂ ਨੂੰ 34,960 ਵੋਟਾਂ ਮਿਲੀਆਂ ਸਨ ਤੇ 2022 ਚ ਸੁਸ਼ੀਲ ਕੁਮਾਰ ਰਿੰਕੂ ਨੇ ਜਿਹੜੇ ਉਹ ਕਾਂਗਰਸ ਵੱਲੋਂ ਹੀ ਦੁਬਾਰਾ ਲੜੇ ਸਨ। ਉਧਰ ਮਹਿੰਦਰ ਭਗਤ ਨੇ ਜਿਹੜੇ ਉਹ ਬੀਜੇਪੀ ਦੇ ਵੱਲੋਂ 33,486 ਵੋਟਾਂ ਲੈ ਕੇ ਤੀਸਰੇ ਨੰਬਰ ਤੇ ਜਿਹੜੇ ਉਹ ਰਹੇ ਸਨ। 2017 ਦੇ ਵਿੱਚ ਜਿੱਤ ਦਾ ਮਾਰਜਨ ਹੈ ਜਿਹੜਾ ਉਹ 17,334 ਵੋਟਾਂ ਸੀ, ਜਦਕਿ 22 ਦੇ ਵਿੱਚ ਇਹ ਮਾਰਜਨ ਘਟ ਕੇ 4253 ਵੋਟਾਂ ਮਹਿਜ਼ ਰਹਿ ਗਿਆ। ਹਾਲਾਂਕਿ ਇਸ ਵਾਰ ਬੜਾ ਕੁਝ ਬਦਲਿਆ। ਝਾੜੂ ਦੀ ਜਗ੍ਹਾ ਇਸ ਵਾਰ ਸੁਸ਼ੀਲ ਕੁਮਾਰ ਰਿੰਕੂ ਦੇ ਨਾਲ ਜਿੱਥੇ ਭਾਜਪਾ ਦਾ ਫੁੱਲ ਨਜ਼ਰ ਆਉਂਦਾ। ਹਾਲਾਂਕਿ ਇਸ ਵਾਰ ਬੜਾ ਕੁਝ ਬਦਲਿਆ, ਜਿੱਥੇ ਸ਼ੀਤਲ ਅੰਗੁਰਾਲ ਦੀ ਤਸਵੀਰ ਦੇ ਨਾਲ ਪਹਿਲਾਂ ਝਾੜੂ ਨਜ਼ਰ ਆਉਂਦਾ ਸੀ ਤਾਂ ਇਸ ਵਾਰ ਬੀਜੇਪੀ ਦਾ ਕਮਲ ਨਜ਼ਰ ਆ ਰਿਹਾ। ਤਾਂ ਉੱਥੇ ਹੀ ਸੁਸ਼ੀਲ ਕੁਮਾਰ ਰਿੰਕੂ, ਜੋ ਕਿ ਕਾਂਗਰਸ ਦੇ ਵੱਲੋਂ ਮੈਦਾਨ 'ਚ ਉਤਰ ਚੁੱਕੇ ਨੇ, ਉਹ ਇਸ ਵਾਰ ਦਿਖਾਈ ਨਹੀਂ ਦੇ ਰਹੇ ਕਿਉਂਕਿ ਉਹ ਬੀਜੇਪੀ ਦਾ ਪੱਲਾ ਫੜ ਚੁੱਕੇ ਨੇ। ਤੇ ਇਸ ਵਾਰ ਕਾਂਗਰਸ ਨੇ ਸੁਰਿੰਦਰ ਕੌਰ, ਜੋ ਕਿ ਪਹਿਲਾਂ ਹੀ ਇੱਕ ਸਿਆਸੀ ਪੇਸ਼ੇ ਤੋਂ ਹੈ, ਪਹਿਲਾਂ ਛੋਟੇ ਕਹਿ ਲਓ ਕਿ ਅਹੁਦਿਆਂ ਦੇ ਉੱਪਰ ਉਹਨਾਂ ਵੱਲੋਂ ਜਲੰਧਰ ਦੇ ਵਿੱਚ ਸੇਵਾਵਾਂ ਦਿੱਤੀਆਂ ਗਈਆਂ ਨੇ, ਉਹਨਾਂ ਨੂੰ ਐਜ਼ ਆ ਐਮਐਲਏ ਕੈਂਡੀਡੇਟ ਉਤਾਰਿਆ ਗਿਆ। ਸੋ ਇਸ ਵਾਰ ਉਹ ਕਾਂਗਰਸ ਦੇ ਵੱਲੋਂ ਸੀਟ ਹੈ ਜਿਹੜੀ ਉਹ ਲੜ ਰਹੇ ਨੇ। ਜਦਕਿ ਜੇਕਰ ਮਹਿੰਦਰ ਭਗਤ ਦੀ ਗੱਲ ਕਰੀਏ ਤਾਂ ਮਹਿੰਦਰ ਭਗਤ ਨੇ ਜਿਹੜੇ ਉਹ ਪਿਛਲੀ ਵਾਰ ਬੀਜੇਪੀ ਤੋਂ ਚੋਣ ਲੜੇ ਸੀ ਤੇ ਇਸ ਵਾਰ ਉਹ ਆਮ ਆਦਮੀ ਪਾਰਟੀ ਦੇ ਵਿੱਚ ਆ ਕੇ ਚੋਣ ਹੈ ਜਿਹੜੀ ਉਹ ਲੜ ਰਹੇ ਨੇ। ਸੋ ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਇੱਥੇ ਦਲ ਬਦਲਣ ਦਾ ਸਿਲਸਿਲਾ ਸਭ ਤੋਂ ਵੱਡਾ ਜਲੰਧਰ ਦੇ ਵਿੱਚ ਵਾਪਰਿਆ, ਜਿੱਥੇ ਕੋਈ ਵੀ ਪੁਰਾਣਾ ਮੈਂਬਰ ਹੈ ਜਿਹੜਾ, ਚਾਹੇ ਉਹ 17 ਦਾ ਹੋਵੇ ਚਾਹੇ 22 ਦਾ ਹੋਵੇ, ਉਹ ਫਿਲਹਾਲ ਹੁਣ ਉਸੇ ਸੇਮ ਪਾਰਟੀ ਦੇ ਵਿੱਚ ਨਹੀਂ ਹੈ। ਸਭ ਨੇ ਆਪਣੀਆਂ ਪਾਰਟੀਆਂ ਨੇ ਜਿਹੜੀਆਂ ਉਹ ਬਦਲ ਲਈਆਂ ਨੇ। ਕੋਈ ਕਾਂਗਰਸ ਛੱਡ ਕੇ ਬੀਜੇਪੀ ਚ ਆਇਆ, ਕੋਈ ਬੀਜੇਪੀ ਛੱਡ ਕੇ ਆਮ ਆਦਮੀ ਪਾਰਟੀ ਚ ਗਿਆ ਤੇ ਕਿਸੇ ਨੇ ਆਮ ਆਦਮੀ ਪਾਰਟੀ ਛੱਡ ਦਿੱਤੀ ਹੈ। ਸੋ ਸ਼ੀਤਲ ਅੰਗੁਰਾਲ ਹੁਣੀ ਵੀ ਨੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਛੱਡੀ, ਆਮ ਆਦਮੀ ਪਾਰਟੀ ਦੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ, ਐਮਐਲਏ ਦੇ ਪਦ ਤੋਂ ਅਸਤੀਫਾ ਦਿੱਤਾ, ਜਿਸ ਕਰਕੇ ਚੋਣ ਹੈ ਜਿਹੜੀ ਉਹ ਦੁਬਾਰਾ ਹੋਣ ਜਾ ਰਹੀ ਹੈ। ਅੱਜ ਚੋਣ ਹੋ ਰਹੀ ਹੈ, ਸ਼ਾਮ 6 ਵਜੇ ਤੱਕ ਵੋਟਾਂ ਨੇ ਜਿਹੜੀਆਂ ਉਹ ਪੈਣੀਆਂ ਨੇ। ਸੋ ਅਜਿਹੇ ਦੇ ਵਿੱਚ ਨਿਗਾਹ ਸਭ ਦੀ ਜ਼ਰੂਰ ਟਿਕੀ ਹੋਈ ਹੈ ਕਿਉਂਕਿ ਇੱਕ ਦਿਲਚਸਪ ਜਿਹੜੀ ਚੋਣ ਜਲੰਧਰ ਦੀ ਜਿੱਥੇ ਦਲ ਬਦਲੂਆਂ ਕਰਕੇ ਹੋ ਗਈ, ਤਾਂ ਉੱਥੇ ਹੀ ਜਿਹੜੇ ਪਿਛਲੇ ਦਿਨੀ ਕਈ ਹਾਈਲਾਈਟਡ ਖਬਰਾਂ ਦਾ ਹਿੱਸਾ ਰਹੇ ਨੇ, ਹੈਡਲਾਈਨਸ ਬਣੇ ਨੇ, ਸੁਸ਼ੀਲ ਕੁਮਾਰ ਰਿੰਕੂ ਦੇ ਦੋਸਤ ਸ਼ੀਤਲ ਅੰਗੁਰਾਲ ਤੇ ਨਾਲ ਜਿਹੜੇ ਉਧਰ ਦੂਜੇ ਪਾਸੇ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਬਾਗੀ ਧੜੇ ਦੀ ਬੀਬੀ ਨੇ ਜਿਹੜੇ। ਸੋ ਹੁਣ ਸਭ ਦੀ ਨਜ਼ਰ ਹੈ ਜਿਹੜੀ ਉਹ ਜ਼ਰੂਰ ਟਿਕੀ ਹੋਈ ਹੈ, ਕਿਉਂਕਿ ਇਸ ਤੋਂ ਬਾਅਦ ਚਾਰ ਹੋਰ ਥਾਵਾਂ ਤੇ ਵੀ ਪੰਜਾਬ ਦੇ ਵਿੱਚ ਜ਼ਿਮਨੀ ਚੋਣ ਹੋਣੀ ਹੈ। ਸੋ ਜਲੰਧਰ ਸਭ ਤੋਂ ਪਹਿਲਾਂ ਚੋਣ ਕਰਾਈ ਗਈ ਹੈ ਤੇ ਹੁਣ ਅਜਿਹੇ 'ਚ ਦੇਖਣਾ ਹੀ ਹੋਏਗਾ ਕਿ ਲੋਕ ਕਿਸ ਦੇ ਹੱਕ ਦੇ ਵਿੱਚ ਫਤਵਾ ਜਿਹੜਾ ਉਹ ਜਲੰਧਰ ਦਾ ਦਿੰਦੇ ਨੇ। ਸ਼ੀਤਲ ਅੰਗੁਰਾਲ ਦੇ ਵੱਲੋਂ ਅਸਤੀਫਾ ਦਿੱਤੇ ਜਾਣ ਤੋਂ ਬਾਅਦ ਜਲੰਧਰ ਦੀ ਸੀਟ ਖਾਲੀ ਹੋ ਚੁੱਕੀ ਸੀ ਤੇ ਇਸ ਤੇ ਚੋਣਾਂ ਨੇ ਜਿਹੜੀਆਂ ਉਹ ਅੱਜ ਕਰਵਾਈਆਂ ਜਾ ਰਹੀਆਂ ਨੇ। ਅੱਜ 10 ਜੁਲਾਈ ਨੂੰ ਜਲੰਧਰ ਪੱਛਮ ਦੇ ਵਿੱਚ ਐਮਐਲਏ ਦੀ ਚੋਣ ਹੋਣ ਜਾ ਰਹੀ ਹੈ, ਜਿਸ ਦੇ ਲਈ 15 ਉਮੀਦਵਾਰ ਨੇ ਜਿਹੜੇ ਉਹ ਮੈਦਾਨ ਦੇ ਵਿੱਚ ਨੇ। ਪਰ ਜਿਹੜੀ ਟੱਕਰ ਦੱਸੀ ਜਾ ਰਹੀ ਹੈ ਉਹ ਆਮ ਆਦਮੀ ਪਾਰਟੀ, ਬੀਜੇਪੀ ਅਤੇ ਕਾਂਗਰਸ ਦੇ ਵਿਚਕਾਰ ਦੱਸੀ ਜਾ ਰਹੀ ਹੈ। ਸੋ ਲਗਾਤਾਰ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਕਿ ਪ੍ਰਚਾਰ ਹੈ ਜਿਹੜਾ ਉਹ ਸਾਰੀਆਂ ਹੀ ਪਾਰਟੀਆਂ ਦੇ ਵੱਲੋਂ ਲਗਾਤਾਰ ਕੀਤਾ ਗਿਆ। ਹਾਲਾਂਕਿ ਅਕਾਲੀ ਦਲ ਇੱਥੇ ਜ਼ਿਆਦਾ ਹਾਈਲਾਈਟਡ ਰਿਹਾ, ਕਿਉਂਕਿ ਬਾਗੀ ਧੜੇ ਦੇ ਨਾਲ ਜਾ ਰਲੇ ਅਕਾਲੀ ਦਲ ਦੇ ਉਮੀਦਵਾਰ ਨੇ ਜਿਹੜੇ। ਸੋ ਉਸ ਤੋਂ ਬਾਅਦ ਸ਼ੀਤਲ ਅੰਗੁਰਾਲ ਦੇ ਵੱਲੋਂ ਕੀਤਾ ਗਿਆ ਲਾਈਵ ਪ੍ਰੋਗਰਾਮ, ਜਿੱਥੇ ਸੀਐਮ ਮਾਨ ਉਹਨਾਂ ਨੂੰ ਖੁੱਲਾ ਸੱਦਾ ਦੇ ਦਿੱਤਾ ਗਿਆ ਸੀ, ਉਹ ਵੀ ਕਾਫੀ ਸੁਰਖੀਆਂ ਦੇ ਵਿੱਚ ਰਿਹਾ। ਸੋ ਲਗਾਤਾਰ ਇਹਨਾਂ ਚੀਜ਼ਾਂ ਕਰਕੇ ਜਲੰਧਰ ਦੀ ਚੋਣ ਹੈ ਜਿਹੜੀ ਉਹ ਹਾਈਲਾਈਟਡ ਰਹੀ। ਤੇ ਅੱਜ ਤੁਹਾਨੂੰ ਦੱਸ ਦਈਏ ਕਿ ਅੱਜ ਇਲੈਕਸ਼ਨ ਹੈ ਤੇ ਚੋਣ ਹੈ ਇਸ ਸਮੇਂ ਜਾਰੀ ਹੈ। ਇਸ ਸਮੇਂ ਵੋਟਾਂ ਪੈਣੀਆਂ ਸ਼ੁਰੂ ਹੋ ਚੁੱਕੀਆਂ ਜਲੰਧਰ ਪੱਛਮੀ ਦੇ ਵਿੱਚ ਤੇ ਵੋਟਾਂ ਨੇ ਜਿਹੜੀਆਂ ਇਹ ਸ਼ਾਮ 6 ਵਜੇ ਤੱਕ ਪੈਣਗੀਆਂ। ਆਪ, ਬੀਜੇਪੀ ਤੇ ਕਾਂਗਰਸ ਦੀ ਤਿਕੋਣੀ ਟੱਕਰ ਹੈ ਤੇ ਨਾਲ ਨਾਲ ਬਸਪਾ ਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਧੜਾ ਹੈ ਉਹ ਵੀ ਇਸ ਮੌਕੇ ਚੋਣ ਮੈਦਾਨ ਦੇ ਵਿੱਚ ਹੈ। ਹੈਰਾਨੀਜਨਕ ਗੱਲ ਇਹ ਹੈ ਕਿ ਸਿਰਫ ਇੱਕ ਸੀਟ ਤੋਂ 15 ਉਮੀਦਵਾਰ ਨੇ ਜਿਹੜੇ ਉਹ ਮੈਦਾਨ ਦੇ ਵਿੱਚ ਨੇ ਤੇ ਇਸ ਚੋਣ ਦਾ ਜਿਹੜਾ ਨਤੀਜਾ ਉਹ 13 ਜੁਲਾਈ ਨੂੰ ਦਿਨ ਸ਼ਨੀਵਾਰ ਨੂੰ ਆਵੇਗਾ, ਯਾਨੀ ਕਿ 13 ਤਰੀਕ ਨੂੰ ਜਲੰਧਰ ਪੱਛਮੀ ਨੂੰ ਇੱਕ ਨਵਾਂ ਐਮਐਲਏ ਜਿਹੜਾ ਉਹ ਮਿਲ ਜਾਵੇਗਾ। ਤੇ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਸ਼ੀਤਲ ਅੰਗੁਰਾਲ ਦੇ ਅਸਤੀਫੇ ਕਰਕੇ ਸੀਟ ਖਾਲੀ ਹੋਈ ਹੈ। ਅੱਜ ਈਵੀਐਮ ਦੇ ਵਿੱਚ ਲੋਕ ਫੈਸਲਾ ਬੰਦ ਕਰ ਦੇਣਗੇ, ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਹੈ ਉਹ ਜਿਹੜਾ ਅੱਜ ਹੋ ਜਾਵੇਗਾ। ਸੋ ਜਲੰਧਰ ਪੱਛਮੀ ਸੀਟ ਹੈ ਜਿਹੜੀ ਉਹ ਸਾਰੀਆਂ ਪਾਰਟੀਆਂ ਦੇ ਲਈ ਵੱਕਾਰ ਦਾ ਸਵਾਲ ਬਣੀ ਹੋਈ ਹੈ, ਕਿਉਂਕਿ ਸੀਐਮ ਮਾਨ ਨੇ ਜਿਹੜੇ ਉਹਨਾਂ ਨੇ ਵੀ ਖੁਦ ਜਾ ਕੇ ਡੇਰੇ ਜਲੰਧਰ ਦੇ ਵਿੱਚ ਲਾ ਲਏ ਨੇ। ਤਾਂ ਉੱਥੇ ਹੀ ਜਿਹੜੇ ਐਮਐਲਏ ਨੇ ਕਾਂਗਰਸ ਦੇ ਚਰਨਜੀਤ ਸਿੰਘ ਚੰਨੀ, ਉਹ ਵੀ ਪੂਰਾ ਜ਼ੋਰ ਹੈ ਜਿਹੜਾ ਉਹ ਲਗਾ ਰਹੇ ਨੇ ਇਸ ਸੀਟ ਦੇ ਲਈ। ਸੋ ਇਸੇ ਤਰ੍ਹਾਂ ਬਾਕੀ ਪਾਰਟੀਆਂ ਵੀ ਵੱਧ ਤੋਂ ਵੱਧ ਅੱਗੇ ਹੋ ਕੇ ਇਸ ਦੇ ਲਈ ਭੂਮਿਕਾ ਅਦਾ ਕਰ ਰਹੀਆਂ ਨੇ। ਸੋ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਮੇਤ 7 ਸਟੇਟਾਂ ਦੀਆਂ 13 ਸੀਟਾਂ ਤੇ ਅੱਜ ਜ਼ਿਮਨੀ ਚੋਣ ਹੈ ਜਿਹੜੀ ਉਹ ਕਰਵਾਈ ਜਾ ਰਹੀ ਹੈ। ਜੇਕਰ ਵਿਸਥਾਰ ਗੱਲ ਕਰੀਏ ਜਲੰਧਰ ਵੈਸਟ ਦੀ, ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਮਹਿੰਦਰ ਭਗਤ, ਕਾਂਗਰਸ ਦੇ ਵੱਲੋਂ ਸੁਰਿੰਦਰ ਕੌਰ, ਬੀਜੇਪੀ ਦੇ ਵੱਲੋਂ ਸ਼ੀਤਲ ਅੰਗੁਰਾਲ, ਸੁਰਜੀਤ ਕੌਰ ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਨੇ ਤੇ ਇਸ ਤੋਂ ਇਲਾਵਾ ਬਿੰਦਰ ਲਾਖਾ ਉਹ ਬਸਪਾ ਦੇ ਉਮੀਦਵਾਰ ਨੇ। ਸੋ ਥੋੜੀ ਜਿਹੀ ਗੱਲ ਪਿੱਛੇ ਚੋਣਾਂ ਦੀ ਕਰ ਲੈਂਦੇ ਹਾਂ ਕਿ ਜਲੰਧਰ 'ਚ ਇਸ ਤੋਂ ਪਹਿਲਾਂ ਕੀ ਕੁਝ ਵਾਪਰ ਚੁੱਕਿਆ। ਸੋ 2017 ਦੀਆਂ ਜੇਕਰ ਵਿਧਾਨ ਸਭਾ ਚੋਣਾਂ ਦੀ ਗੱਲ ਕਰੀਏ ਤਾਂ ਉਸ ਸਮੇਂ ਸੁਸ਼ੀਲ ਕੁਮਾਰ ਰਿੰਕੂ, ਜੋ ਕਿ ਅੱਜਕੱਲ ਬੀਜੇਪੀ ਦੇ ਵਿੱਚ ਨੇ, ਉਹ ਇੱਥੋਂ ਕਾਂਗਰਸ ਦੇ ਵੱਲੋਂ ਚੋਣ ਲੜੇ ਸਨ ਤੇ ਜਿੱਤੇ ਵੀ ਸਨ। ਸੋ ਕਾਂਗਰਸ ਦੇ ਉਮੀਦਵਾਰ ਰਹਿ ਚੁੱਕੇ ਸੁਸ਼ੀਲ ਕੁਮਾਰ ਰਿੰਕੂ ਨੂੰ 53,983 ਵੋਟਾਂ ਨੇ ਜਿਹੜੀਆਂ ਉਹ ਜਲੰਧਰ ਪੱਛਮੀ ਦੇ ਵਿੱਚੋਂ ਪਈਆਂ ਸਨ। ਉਸ ਤੋਂ ਬਾਅਦ ਦੂਜੇ ਨੰਬਰ ਤੇ ਭਾਜਪਾ ਦੇ ਮਹਿੰਦਰ ਭਗਤ ਰਹੇ, ਸੋ ਉਹਨਾਂ ਨੂੰ 36,649 ਵੋਟਾਂ ਪਈਆਂ ਸਨ ਤੇ ਦਰਸ਼ਨ ਲਾਲ ਭਗਤ, ਜੋ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਲੜੇ ਸਨ, ਉਹਨਾਂ ਨੂੰ 15,364 ਵੋਟਾਂ ਨੇ ਜਿਹੜੀਆਂ ਉਹ ਪਈਆਂ ਸਨ। ਸੋ ਇਸ ਤੋਂ ਅੱਗੇ ਆਈਏ, ਗੱਲ ਕਰੀਏ 2022 ਵਿਧਾਨ ਸਭਾ ਦੀ, ਤਾਂ ਇੱਥੇ ਸ਼ੀਤਲ ਅੰਗੁਰਾਲ ਨੂੰ ਜਿੱਤ ਹੈ ਜਿਹੜੀ ਉਹ ਹਾਸਲ ਹੋਈ ਸੀ, ਜੋ ਕਿ ਆਮ ਆਦਮੀ ਪਾਰਟੀ 'ਚ ਰਹਿ ਚੁੱਕੇ ਨੇ। ਸੋ ਉਹਨਾਂ ਨੂੰ 39,213 ਵੋਟਾਂ ਮਿਲੀਆਂ ਸਨ। ਹਾਲਾਂਕਿ ਜਿੱਤ ਦਾ ਮਾਰਜਨ ਹੈ ਜਿਹੜਾ ਉਹ ਮਹਿਜ਼ 4253 ਵੋਟਾਂ ਸੀ। ਪਰ ਗੱਲ ਕਰੀਏ ਤਾਂ ਦੂਸਰੇ ਨੰਬਰ ਤੇ ਅੱਜ ਕੱਲ੍ਹ ਉਹਨਾਂ ਦੇ ਹੀ ਦੋਸਤ ਨੇ ਜੋ ਸੁਸ਼ੀਲ ਕੁਮਾਰ ਰਿੰਕੂ ਉਹ ਰਹੇ ਸਨ, ਉਹਨਾਂ ਨੂੰ 34,960 ਵੋਟਾਂ ਮਿਲੀਆਂ ਸਨ ਤੇ 2022 ਚ ਸੁਸ਼ੀਲ ਕੁਮਾਰ ਰਿੰਕੂ ਨੇ ਜਿਹੜੇ ਉਹ ਕਾਂਗਰਸ ਵੱਲੋਂ ਹੀ ਦੁਬਾਰਾ ਲੜੇ ਸਨ। ਉਧਰ ਮਹਿੰਦਰ ਭਗਤ ਨੇ ਜਿਹੜੇ ਉਹ ਬੀਜੇਪੀ ਦੇ ਵੱਲੋਂ 33,486 ਵੋਟਾਂ ਲੈ ਕੇ ਤੀਸਰੇ ਨੰਬਰ ਤੇ ਜਿਹੜੇ ਉਹ ਰਹੇ ਸਨ। 2017 ਦੇ ਵਿੱਚ ਜਿੱਤ ਦਾ ਮਾਰਜਨ ਹੈ ਜਿਹੜਾ ਉਹ 17,334 ਵੋਟਾਂ ਸੀ, ਜਦਕਿ 22 ਦੇ ਵਿੱਚ ਇਹ ਮਾਰਜਨ ਘਟ ਕੇ 4253 ਵੋਟਾਂ ਮਹਿਜ਼ ਰਹਿ ਗਿਆ। ਹਾਲਾਂਕਿ ਇਸ ਵਾਰ ਬੜਾ ਕੁਝ ਬਦਲਿਆ। ਝਾੜੂ ਦੀ ਜਗ੍ਹਾ ਇਸ ਵਾਰ ਸੁਸ਼ੀਲ ਕੁਮਾਰ ਰਿੰਕੂ ਦੇ ਨਾਲ ਜਿੱਥੇ ਭਾਜਪਾ ਦਾ ਫੁੱਲ ਨਜ਼ਰ ਆਉਂਦਾ। ਹਾਲਾਂਕਿ ਇਸ ਵਾਰ ਬੜਾ ਕੁਝ ਬਦਲਿਆ, ਜਿੱਥੇ ਸ਼ੀਤਲ ਅੰਗੁਰਾਲ ਦੀ ਤਸਵੀਰ ਦੇ ਨਾਲ ਪਹਿਲਾਂ ਝਾੜੂ ਨਜ਼ਰ ਆਉਂਦਾ ਸੀ ਤਾਂ ਇਸ ਵਾਰ ਬੀਜੇਪੀ ਦਾ ਕਮਲ ਨਜ਼ਰ ਆ ਰਿਹਾ। ਤਾਂ ਉੱਥੇ ਹੀ ਸੁਸ਼ੀਲ ਕੁਮਾਰ ਰਿੰਕੂ, ਜੋ ਕਿ ਕਾਂਗਰਸ ਦੇ ਵੱਲੋਂ ਮੈਦਾਨ 'ਚ ਉਤਰ ਚੁੱਕੇ ਨੇ, ਉਹ ਇਸ ਵਾਰ ਦਿਖਾਈ ਨਹੀਂ ਦੇ ਰਹੇ ਕਿਉਂਕਿ ਉਹ ਬੀਜੇਪੀ ਦਾ ਪੱਲਾ ਫੜ ਚੁੱਕੇ ਨੇ। ਤੇ ਇਸ ਵਾਰ ਕਾਂਗਰਸ ਨੇ ਸੁਰਿੰਦਰ ਕੌਰ, ਜੋ ਕਿ ਪਹਿਲਾਂ ਹੀ ਇੱਕ ਸਿਆਸੀ ਪੇਸ਼ੇ ਤੋਂ ਹੈ, ਪਹਿਲਾਂ ਛੋਟੇ ਕਹਿ ਲਓ ਕਿ ਅਹੁਦਿਆਂ ਦੇ ਉੱਪਰ ਉਹਨਾਂ ਵੱਲੋਂ ਜਲੰਧਰ ਦੇ ਵਿੱਚ ਸੇਵਾਵਾਂ ਦਿੱਤੀਆਂ ਗਈਆਂ ਨੇ, ਉਹਨਾਂ ਨੂੰ ਐਜ਼ ਆ ਐਮਐਲਏ ਕੈਂਡੀਡੇਟ ਉਤਾਰਿਆ ਗਿਆ। ਸੋ ਇਸ ਵਾਰ ਉਹ ਕਾਂਗਰਸ ਦੇ ਵੱਲੋਂ ਸੀਟ ਹੈ ਜਿਹੜੀ ਉਹ ਲੜ ਰਹੇ ਨੇ। ਜਦਕਿ ਜੇਕਰ ਮਹਿੰਦਰ ਭਗਤ ਦੀ ਗੱਲ ਕਰੀਏ ਤਾਂ ਮਹਿੰਦਰ ਭਗਤ ਨੇ ਜਿਹੜੇ ਉਹ ਪਿਛਲੀ ਵਾਰ ਬੀਜੇਪੀ ਤੋਂ ਚੋਣ ਲੜੇ ਸੀ ਤੇ ਇਸ ਵਾਰ ਉਹ ਆਮ ਆਦਮੀ ਪਾਰਟੀ ਦੇ ਵਿੱਚ ਆ ਕੇ ਚੋਣ ਹੈ ਜਿਹੜੀ ਉਹ ਲੜ ਰਹੇ ਨੇ। ਸੋ ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਇੱਥੇ ਦਲ ਬਦਲਣ ਦਾ ਸਿਲਸਿਲਾ ਸਭ ਤੋਂ ਵੱਡਾ ਜਲੰਧਰ ਦੇ ਵਿੱਚ ਵਾਪਰਿਆ, ਜਿੱਥੇ ਕੋਈ ਵੀ ਪੁਰਾਣਾ ਮੈਂਬਰ ਹੈ ਜਿਹੜਾ, ਚਾਹੇ ਉਹ 17 ਦਾ ਹੋਵੇ ਚਾਹੇ 22 ਦਾ ਹੋਵੇ, ਉਹ ਫਿਲਹਾਲ ਹੁਣ ਉਸੇ ਸੇਮ ਪਾਰਟੀ ਦੇ ਵਿੱਚ ਨਹੀਂ ਹੈ। ਸਭ ਨੇ ਆਪਣੀਆਂ ਪਾਰਟੀਆਂ ਨੇ ਜਿਹੜੀਆਂ ਉਹ ਬਦਲ ਲਈਆਂ ਨੇ। ਕੋਈ ਕਾਂਗਰਸ ਛੱਡ ਕੇ ਬੀਜੇਪੀ ਚ ਆਇਆ, ਕੋਈ ਬੀਜੇਪੀ ਛੱਡ ਕੇ ਆਮ ਆਦਮੀ ਪਾਰਟੀ ਚ ਗਿਆ ਤੇ ਕਿਸੇ ਨੇ ਆਮ ਆਦਮੀ ਪਾਰਟੀ ਛੱਡ ਦਿੱਤੀ ਹੈ।
ਸੋ ਸ਼ੀਤਲ ਅੰਗੁਰਾਲ ਹੁਣੀ ਵੀ ਨੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਛੱਡੀ, ਆਮ ਆਦਮੀ ਪਾਰਟੀ ਦੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ, ਐਮਐਲਏ ਦੇ ਪਦ ਤੋਂ ਅਸਤੀਫਾ ਦਿੱਤਾ, ਜਿਸ ਕਰਕੇ ਚੋਣ ਹੈ ਜਿਹੜੀ ਉਹ ਦੁਬਾਰਾ ਹੋਣ ਜਾ ਰਹੀ ਹੈ। ਅੱਜ ਚੋਣ ਹੋ ਰਹੀ ਹੈ, ਸ਼ਾਮ 6 ਵਜੇ ਤੱਕ ਵੋਟਾਂ ਨੇ ਜਿਹੜੀਆਂ ਉਹ ਪੈਣੀਆਂ ਨੇ। ਸੋ ਅਜਿਹੇ ਦੇ ਵਿੱਚ ਨਿਗਾਹ ਸਭ ਦੀ ਜ਼ਰੂਰ ਟਿਕੀ ਹੋਈ ਹੈ, ਕਿਉਂਕਿ ਇੱਕ ਦਿਲਚਸਪ ਜਿਹੜੀ ਚੋਣ ਜਲੰਧਰ ਦੀ ਜਿੱਥੇ ਦਲ ਬਦਲੂਆਂ ਕਰਕੇ ਹੋ ਗਈ, ਤਾਂ ਉੱਥੇ ਹੀ ਜਿਹੜੇ ਪਿਛਲੇ ਦਿਨੀ ਕਈ ਹਾਈਲਾਈਟਡ ਖਬਰਾਂ ਦਾ ਹਿੱਸਾ ਰਹੇ ਨੇ, ਹੈਡਲਾਈਨਸ ਬਣੇ ਨੇ, ਸੁਸ਼ੀਲ ਕੁਮਾਰ ਰਿੰਕੂ ਦੇ ਦੋਸਤ ਸ਼ੀਤਲ ਅੰਗੁਰਾਲ ਤੇ ਨਾਲ ਜਿਹੜੇ ਉਧਰ ਦੂਜੇ ਪਾਸੇ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਬਾਗੀ ਧੜੇ ਦੀ ਬੀਬੀ ਨੇ ਜਿਹੜੇ। ਸੋ ਹੁਣ ਸਭ ਦੀ ਨਜ਼ਰ ਹੈ ਜਿਹੜੀ ਉਹ ਜ਼ਰੂਰ ਟਿਕੀ ਹੋਈ ਹੈ, ਕਿਉਂਕਿ ਇਸ ਤੋਂ ਬਾਅਦ ਚਾਰ ਹੋਰ ਥਾਵਾਂ ਤੇ ਵੀ ਪੰਜਾਬ ਦੇ ਵਿੱਚ ਜ਼ਿਮਨੀ ਚੋਣ ਹੋਣੀ ਹੈ। ਸੋ ਜਲੰਧਰ ਸਭ ਤੋਂ ਪਹਿਲਾਂ ਚੋਣ ਕਰਾਈ ਗਈ ਹੈ ਤੇ ਹੁਣ ਅਜਿਹੇ 'ਚ ਦੇਖਣਾ ਹੀ ਹੋਏਗਾ ਕਿ ਲੋਕ ਕਿਸ ਦੇ ਹੱਕ ਦੇ ਵਿੱਚ ਫਤਵਾ ਜਿਹੜਾ ਉਹ ਜਲੰਧਰ ਦਾ ਦਿੰਦੇ ਨੇ। ਸ਼ੀਤਲ ਅੰਗੁਰਾਲ ਦੇ ਵੱਲੋਂ ਅਸਤੀਫਾ ਦਿੱਤੇ ਜਾਣ ਤੋਂ ਬਾਅਦ ਜਲੰਧਰ ਦੀ ਸੀਟ ਖਾਲੀ ਹੋ ਚੁੱਕੀ ਸੀ ਤੇ ਇਸ ਤੇ ਚੋਣਾਂ ਨੇ ਜਿਹੜੀਆਂ ਉਹ ਅੱਜ ਕਰਵਾਈਆਂ ਜਾ ਰਹੀਆਂ ਨੇ। ਅੱਜ 10 ਜੁਲਾਈ ਨੂੰ ਜਲੰਧਰ ਪੱਛਮ ਦੇ ਵਿੱਚ ਐਮਐਲਏ ਦੀ ਚੋਣ ਹੋਣ ਜਾ ਰਹੀ ਹੈ, ਜਿਸ ਦੇ ਲਈ 15 ਉਮੀਦਵਾਰ ਨੇ ਜਿਹੜੇ ਉਹ ਮੈਦਾਨ ਦੇ ਵਿੱਚ ਨੇ। ਪਰ ਜਿਹੜੀ ਟੱਕਰ ਦੱਸੀ ਜਾ ਰਹੀ ਹੈ ਉਹ ਆਮ ਆਦਮੀ ਪਾਰਟੀ, ਬੀਜੇਪੀ ਅਤੇ ਕਾਂਗਰਸ ਦੇ ਵਿਚਕਾਰ ਦੱਸੀ ਜਾ ਰਹੀ ਹੈ। ਸੋ ਲਗਾਤਾਰ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਕਿ ਪ੍ਰਚਾਰ ਹੈ ਜਿਹੜਾ ਉਹ ਸਾਰੀਆਂ ਹੀ ਪਾਰਟੀਆਂ ਦੇ ਵੱਲੋਂ ਲਗਾਤਾਰ ਕੀਤਾ ਗਿਆ। ਹਾਲਾਂਕਿ ਅਕਾਲੀ ਦਲ ਇੱਥੇ ਜ਼ਿਆਦਾ ਹਾਈਲਾਈਟਡ ਰਿਹਾ, ਕਿਉਂਕਿ ਬਾਗੀ ਧੜੇ ਦੇ ਨਾਲ ਜਾ ਰਲੇ ਅਕਾਲੀ ਦਲ ਦੇ ਉਮੀਦਵਾਰ ਨੇ ਜਿਹੜੇ। ਸੋ ਉਸ ਤੋਂ ਬਾਅਦ ਸ਼ੀਤਲ ਅੰਗੁਰਾਲ ਦੇ ਵੱਲੋਂ ਕੀਤਾ ਗਿਆ ਲਾਈਵ ਪ੍ਰੋਗਰਾਮ, ਜਿੱਥੇ ਸੀਐਮ ਮਾਨ ਉਹਨਾਂ ਨੂੰ ਖੁੱਲਾ ਸੱਦਾ ਦੇ ਦਿੱਤਾ ਗਿਆ ਸੀ, ਉਹ ਵੀ ਕਾਫੀ ਸੁਰਖੀਆਂ ਦੇ ਵਿੱਚ ਰਿਹਾ। ਸੋ ਲਗਾਤਾਰ ਇਹਨਾਂ ਚੀਜ਼ਾਂ ਕਰਕੇ ਜਲੰਧਰ ਦੀ ਚੋਣ ਹੈ ਜਿਹੜੀ ਉਹ ਹਾਈਲਾਈਟਡ ਰਹੀ। ਤੇ ਅੱਜ ਤੁਹਾਨੂੰ ਦੱਸ ਦਈਏ ਕਿ ਅੱਜ ਇਲੈਕਸ਼ਨ ਹੈ ਤੇ ਚੋਣ ਹੈ ਇਸ ਸਮੇਂ ਜਾਰੀ ਹੈ। ਇਸ ਸਮੇਂ ਵੋਟਾਂ ਪੈਣੀਆਂ ਸ਼ੁਰੂ ਹੋ ਚੁੱਕੀਆਂ ਜਲੰਧਰ ਪੱਛਮੀ ਦੇ ਵਿੱਚ ਤੇ ਵੋਟਾਂ ਨੇ ਜਿਹੜੀਆਂ ਇਹ ਸ਼ਾਮ 6 ਵਜੇ ਤੱਕ ਪੈਣਗੀਆਂ। ਆਪ, ਬੀਜੇਪੀ ਤੇ ਕਾਂਗਰਸ ਦੀ ਤਿਕੋਣੀ ਟੱਕਰ ਹੈ ਤੇ ਨਾਲ ਨਾਲ ਬਸਪਾ ਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਧੜਾ ਹੈ ਉਹ ਵੀ ਇਸ ਮੌਕੇ ਚੋਣ ਮੈਦਾਨ ਦੇ ਵਿੱਚ ਹੈ। ਹੈਰਾਨੀਜਨਕ ਗੱਲ ਇਹ ਹੈ ਕਿ ਸਿਰਫ ਇੱਕ ਸੀਟ ਤੋਂ 15 ਉਮੀਦਵਾਰ ਨੇ ਜਿਹੜੇ ਉਹ ਮੈਦਾਨ ਦੇ ਵਿੱਚ ਨੇ ਤੇ ਇਸ ਚੋਣ ਦਾ ਜਿਹੜਾ ਨਤੀਜਾ ਉਹ 13 ਜੁਲਾਈ ਨੂੰ ਦਿਨ ਸ਼ਨੀਵਾਰ ਨੂੰ ਆਵੇਗਾ, ਯਾਨੀ ਕਿ ਖੁਦ ਜਾ ਕੇ ਡੇਰੇ ਜਲੰਧਰ ਦੇ ਵਿੱਚ ਲਾ ਲਏ ਨੇ। ਤਾਂ ਉੱਥੇ ਹੀ ਜਿਹੜੇ ਐਮਐਲਏ ਨੇ ਕਾਂਗਰਸ ਦੇ ਚਰਨਜੀਤ ਸਿੰਘ ਚੰਨੀ, ਉਹ ਵੀ ਪੂਰਾ ਜ਼ੋਰ ਹੈ ਜਿਹੜਾ ਉਹ ਲਗਾ ਰਹੇ ਨੇ ਇਸ ਸੀਟ ਦੇ ਲਈ। ਸੋ ਇਸੇ ਤਰ੍ਹਾਂ ਬਾਕੀ ਪਾਰਟੀਆਂ ਵੀ ਵੱਧ ਤੋਂ ਵੱਧ ਅੱਗੇ ਹੋ ਕੇ ਇਸ ਦੇ ਲਈ ਭੂਮਿਕਾ ਅਦਾ ਕਰ ਰਹੀਆਂ ਨੇ। ਸੋ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਮੇਤ 7 ਸਟੇਟਾਂ ਦੀਆਂ 13 ਸੀਟਾਂ ਤੇ ਅੱਜ ਜ਼ਿਮਨੀ ਚੋਣ ਹੈ ਜਿਹੜੀ ਉਹ ਕਰਵਾਈ ਜਾ ਰਹੀ ਹੈ। ਜੇਕਰ ਵਿਸਥਾਰ ਗੱਲ ਕਰੀਏ ਜਲੰਧਰ ਵੈਸਟ ਦੀ, ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਮਹਿੰਦਰ ਭਗਤ, ਕਾਂਗਰਸ ਦੇ ਵੱਲੋਂ ਸੁਰਿੰਦਰ ਕੌਰ, ਬੀਜੇਪੀ ਦੇ ਵੱਲੋਂ ਸ਼ੀਤਲ ਅੰਗੁਰਾਲ, ਸੁਰਜੀਤ ਕੌਰ ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਨੇ ਤੇ ਇਸ ਤੋਂ ਇਲਾਵਾ ਬਿੰਦਰ ਲਾਖਾ ਉਹ ਬਸਪਾ ਦੇ ਉਮੀਦਵਾਰ ਨੇ। ਸੋ ਥੋੜੀ ਜਿਹੀ ਗੱਲ ਪਿੱਛੇ ਚੋਣਾਂ ਦੀ ਕਰ ਲੈਂਦੇ ਹਾਂ ਕਿ ਜਲੰਧਰ 'ਚ ਇਸ ਤੋਂ ਪਹਿਲਾਂ ਕੀ ਕੁਝ ਵਾਪਰ ਚੁੱਕਿਆ। ਸੋ 2017 ਦੀਆਂ ਜੇਕਰ ਵਿਧਾਨ ਸਭਾ ਚੋਣਾਂ ਦੀ ਗੱਲ ਕਰੀਏ ਤਾਂ ਉਸ ਸਮੇਂ ਸੁਸ਼ੀਲ ਕੁਮਾਰ ਰਿੰਕੂ, ਜੋ ਕਿ ਅੱਜਕੱਲ ਬੀਜੇਪੀ ਦੇ ਵਿੱਚ ਨੇ, ਉਹ ਇੱਥੋਂ ਕਾਂਗਰਸ ਦੇ ਵੱਲੋਂ ਚੋਣ ਲੜੇ ਸਨ ਤੇ ਜਿੱਤੇ ਵੀ ਸਨ। ਸੋ ਕਾਂਗਰਸ ਦੇ ਉਮੀਦਵਾਰ ਰਹਿ ਚੁੱਕੇ ਸੁਸ਼ੀਲ ਕੁਮਾਰ ਰਿੰਕੂ ਨੂੰ 53,983 ਵੋਟਾਂ ਨੇ ਜਿਹੜੀਆਂ ਉਹ ਜਲੰਧਰ ਪੱਛਮੀ ਦੇ ਵਿੱਚੋਂ ਪਈਆਂ ਸਨ। ਉਸ ਤੋਂ ਬਾਅਦ ਦੂਜੇ ਨੰਬਰ ਤੇ ਭਾਜਪਾ ਦੇ ਮਹਿੰਦਰ ਭਗਤ ਰਹੇ, ਸੋ ਉਹਨਾਂ ਨੂੰ 36,649 ਵੋਟਾਂ ਪਈਆਂ ਸਨ ਤੇ ਦਰਸ਼ਨ ਲਾਲ ਭਗਤ, ਜੋ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਲੜੇ ਸਨ, ਉਹਨਾਂ ਨੂੰ 15,364 ਵੋਟਾਂ ਨੇ ਜਿਹੜੀਆਂ ਉਹ ਪਈਆਂ ਸਨ। ਸੋ ਇਸ ਤੋਂ ਅੱਗੇ ਆਈਏ, ਗੱਲ ਕਰੀਏ 2022 ਵਿਧਾਨ ਸਭਾ ਦੀ, ਤਾਂ ਇੱਥੇ ਸ਼ੀਤਲ ਅੰਗੁਰਾਲ ਨੂੰ ਜਿੱਤ ਹੈ ਜਿਹੜੀ ਉਹ ਹਾਸਲ ਹੋਈ ਸੀ, ਜੋ ਕਿ ਆਮ ਆਦਮੀ ਪਾਰਟੀ 'ਚ ਰਹਿ ਚੁੱਕੇ ਨੇ। ਸੋ ਉਹਨਾਂ ਨੂੰ 39,213 ਵੋਟਾਂ ਮਿਲੀਆਂ ਸਨ। ਹਾਲਾਂਕਿ ਜਿੱਤ ਦਾ ਮਾਰਜਨ ਹੈ ਜਿਹੜਾ ਉਹ ਮਹਿਜ਼ 4253 ਵੋਟਾਂ ਸੀ। ਪਰ ਗੱਲ ਕਰੀਏ ਤਾਂ ਦੂਸਰੇ ਨੰਬਰ ਤੇ ਅੱਜ ਕੱਲ੍ਹ ਉਹਨਾਂ ਦੇ ਹੀ ਦੋਸਤ ਨੇ ਜੋ ਸੁਸ਼ੀਲ ਕੁਮਾਰ ਰਿੰਕੂ ਉਹ ਰਹੇ ਸਨ, ਉਹਨਾਂ ਨੂੰ 34,960 ਵੋਟਾਂ ਮਿਲੀਆਂ ਸਨ ਤੇ 2022 ਚ ਸੁਸ਼ੀਲ ਕੁਮਾਰ ਰਿੰਕੂ ਨੇ ਜਿਹੜੇ ਉਹ ਕਾਂਗਰਸ ਵੱਲੋਂ ਹੀ ਦੁਬਾਰਾ ਲੜੇ ਸਨ। ਉਧਰ ਮਹਿੰਦਰ ਭਗਤ ਨੇ ਜਿਹੜੇ ਉਹ ਬੀਜੇਪੀ ਦੇ ਵੱਲੋਂ 33,486 ਵੋਟਾਂ ਲੈ ਕੇ ਤੀਸਰੇ ਨੰਬਰ ਤੇ ਜਿਹੜੇ ਉਹ ਰਹੇ ਸਨ। 2017 ਦੇ ਵਿੱਚ ਜਿੱਤ ਦਾ ਮਾਰਜਨ ਹੈ ਜਿਹੜਾ ਉਹ 17,334 ਵੋਟਾਂ ਸੀ, ਜਦਕਿ 22 ਦੇ ਵਿੱਚ ਇਹ ਮਾਰਜਨ ਘਟ ਕੇ 4253 ਵੋਟਾਂ ਮਹਿਜ਼ ਰਹਿ ਗਿਆ। ਹਾਲਾਂਕਿ ਇਸ ਵਾਰ ਬੜਾ ਕੁਝ ਬਦਲਿਆ। ਝਾੜੂ ਦੀ ਜਗ੍ਹਾ ਇਸ ਵਾਰ ਸੁਸ਼ੀਲ ਕੁਮਾਰ ਰਿੰਕੂ ਦੇ ਨਾਲ ਜਿੱਥੇ ਭਾਜਪਾ ਦਾ ਫੁੱਲ ਨਜ਼ਰ ਆਉਂਦਾ। ਹਾਲਾਂਕਿ ਇਸ ਵਾਰ ਬੜਾ ਕੁਝ ਬਦਲਿਆ, ਜਿੱਥੇ ਸ਼ੀਤਲ ਅੰਗੁਰਾਲ ਦੀ ਤਸਵੀਰ ਦੇ ਨਾਲ ਪਹਿਲਾਂ ਝਾੜੂ ਨਜ਼ਰ ਆਉਂਦਾ ਸੀ ਤਾਂ ਇਸ ਵਾਰ ਬੀਜੇਪੀ ਦਾ ਕਮਲ ਨਜ਼ਰ ਆ ਰਿਹਾ। ਤਾਂ ਉੱਥੇ ਹੀ ਸੁਸ਼ੀਲ ਕੁਮਾਰ ਰਿੰਕੂ, ਜੋ ਕਿ ਕਾਂਗਰਸ ਦੇ ਵੱਲੋਂ ਮੈਦਾਨ 'ਚ ਉਤਰ ਚੁੱਕੇ ਨੇ, ਉਹ ਇਸ ਵਾਰ ਦਿਖਾਈ ਨਹੀਂ ਦੇ ਰਹੇ ਕਿਉਂਕਿ ਉਹ ਬੀਜੇਪੀ ਦਾ ਪੱਲਾ ਫੜ ਚੁੱਕੇ ਨੇ। ਤੇ ਇਸ ਵਾਰ ਕਾਂਗਰਸ ਨੇ ਸੁਰਿੰਦਰ ਕੌਰ, ਜੋ ਕਿ ਪਹਿਲਾਂ ਹੀ ਇੱਕ ਸਿਆਸੀ ਪੇਸ਼ੇ ਤੋਂ ਹੈ, ਪਹਿਲਾਂ ਛੋਟੇ ਕਹਿ ਲਓ ਕਿ ਅਹੁਦਿਆਂ ਦੇ ਉੱਪਰ ਉਹਨਾਂ ਵੱਲੋਂ ਜਲੰਧਰ ਦੇ ਵਿੱਚ ਸੇਵਾਵਾਂ ਦਿੱਤੀਆਂ ਗਈਆਂ ਨੇ, ਉਹਨਾਂ ਨੂੰ ਐਜ਼ ਆ ਐਮਐਲਏ ਕੈਂਡੀਡੇਟ ਉਤਾਰਿਆ ਗਿਆ। ਸੋ ਇਸ ਵਾਰ ਉਹ ਕਾਂਗਰਸ ਦੇ ਵੱਲੋਂ ਸੀਟ ਹੈ ਜਿਹੜੀ ਉਹ ਲੜ ਰਹੇ ਨੇ। ਜਦਕਿ ਜੇਕਰ ਮਹਿੰਦਰ ਭਗਤ ਦੀ ਗੱਲ ਕਰੀਏ ਤਾਂ ਮਹਿੰਦਰ ਭਗਤ ਨੇ ਜਿਹੜੇ ਉਹ ਪਿਛਲੀ ਵਾਰ ਬੀਜੇਪੀ ਤੋਂ ਚੋਣ ਲੜੇ ਸੀ ਤੇ ਇਸ ਵਾਰ ਉਹ ਆਮ ਆਦਮੀ ਪਾਰਟੀ ਦੇ ਵਿੱਚ ਆ ਕੇ ਚੋਣ ਹੈ ਜਿਹੜੀ ਉਹ ਲੜ ਰਹੇ ਨੇ। ਸੋ ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਇੱਥੇ ਦਲ ਬਦਲਣ ਦਾ ਸਿਲਸਿਲਾ ਸਭ ਤੋਂ ਵੱਡਾ ਜਲੰਧਰ ਦੇ ਵਿੱਚ ਵਾਪਰਿਆ, ਜਿੱਥੇ ਕੋਈ ਵੀ ਪੁਰਾਣਾ ਮੈਂਬਰ ਹੈ ਜਿਹੜਾ, ਚਾਹੇ ਉਹ 17 ਦਾ ਹੋਵੇ ਚਾਹੇ 22 ਦਾ ਹੋਵੇ, ਉਹ ਫਿਲਹਾਲ ਹੁਣ ਉਸੇ ਸੇਮ ਪਾਰਟੀ ਦੇ ਵਿੱਚ ਨਹੀਂ ਹੈ। ਸਭ ਨੇ ਆਪਣੀਆਂ ਪਾਰਟੀਆਂ ਨੇ ਜਿਹੜੀਆਂ ਉਹ ਬਦਲ ਲਈਆਂ ਨੇ। ਕੋਈ ਕਾਂਗਰਸ ਛੱਡ ਕੇ ਬੀਜੇਪੀ ਚ ਆਇਆ, ਕੋਈ ਬੀਜੇਪੀ ਛੱਡ ਕੇ ਆਮ ਆਦਮੀ ਪਾਰਟੀ ਚ ਗਿਆ ਤੇ ਕਿਸੇ ਨੇ ਆਮ ਆਦਮੀ ਪਾਰਟੀ ਛੱਡ ਦਿੱਤੀ ਹੈ।
ਸੋ ਸ਼ੀਤਲ ਅੰਗੁਰਾਲ ਹੁਣੀ ਵੀ ਨੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਛੱਡੀ, ਆਮ ਆਦਮੀ ਪਾਰਟੀ ਦੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ, ਐਮਐਲਏ ਦੇ ਪਦ ਤੋਂ ਅਸਤੀਫਾ ਦਿੱਤਾ, ਜਿਸ ਕਰਕੇ ਚੋਣ ਹੈ ਜਿਹੜੀ ਉਹ ਦੁਬਾਰਾ ਹੋਣ ਜਾ ਰਹੀ ਹੈ। ਅੱਜ ਚੋਣ ਹੋ ਰਹੀ ਹੈ, ਸ਼ਾਮ 6 ਵਜੇ ਤੱਕ ਵੋਟਾਂ ਨੇ ਜਿਹੜੀਆਂ ਉਹ ਪੈਣੀਆਂ ਨੇ। ਸੋ ਅਜਿਹੇ ਦੇ ਵਿੱਚ ਨਿਗਾਹ ਸਭ ਦੀ ਜ਼ਰੂਰ ਟਿਕੀ ਹੋਈ ਹੈ, ਕਿਉਂਕਿ ਇੱਕ ਦਿਲਚਸਪ ਜਿਹੜੀ ਚੋਣ ਜਲੰਧਰ ਦੀ ਜਿੱਥੇ ਦਲ ਬਦਲੂਆਂ ਕਰਕੇ ਹੋ ਗਈ, ਤਾਂ ਉੱਥੇ ਹੀ ਜਿਹੜੇ ਪਿਛਲੇ ਦਿਨੀ ਕਈ ਹਾਈਲਾਈਟਡ ਖਬਰਾਂ ਦਾ ਹਿੱਸਾ ਰਹੇ ਨੇ, ਹੈਡਲਾਈਨਸ ਬਣੇ ਨੇ, ਸੁਸ਼ੀਲ ਕੁਮਾਰ ਰਿੰਕੂ ਦੇ ਦੋਸਤ ਸ਼ੀਤਲ ਅੰਗੁਰਾਲ ਤੇ ਨਾਲ ਜਿਹੜੇ ਉਧਰ ਦੂਜੇ ਪਾਸੇ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਬਾਗੀ ਧੜੇ ਦੀ ਬੀਬੀ ਨੇ ਜਿਹੜੇ। ਸੋ ਹੁਣ ਸਭ ਦੀ ਨਜ਼ਰ ਹੈ ਜਿਹੜੀ ਉਹ ਜ਼ਰੂਰ ਟਿਕੀ ਹੋਈ ਹੈ, ਕਿਉਂਕਿ ਇਸ ਤੋਂ ਬਾਅਦ ਚਾਰ ਹੋਰ ਥਾਵਾਂ ਤੇ ਵੀ ਪੰਜਾਬ ਦੇ ਵਿੱਚ ਜ਼ਿਮਨੀ ਚੋਣ ਹੋਣੀ ਹੈ। ਸੋ ਜਲੰਧਰ ਸਭ ਤੋਂ ਪਹਿਲਾਂ ਚੋਣ ਕਰਾਈ ਗਈ ਹੈ ਤੇ ਹੁਣ ਅਜਿਹੇ 'ਚ ਦੇਖਣਾ ਹੀ ਹੋਏਗਾ ਕਿ ਲੋਕ ਕਿਸ ਦੇ ਹੱਕ ਦੇ ਵਿੱਚ ਫਤਵਾ ਜਿਹੜਾ ਉਹ ਜਲੰਧਰ ਦਾ ਦਿੰਦੇ ਨੇ। ਸ਼ੀਤਲ ਅੰਗੁਰਾਲ ਦੇ ਵੱਲੋਂ ਅਸਤੀਫਾ ਦਿੱਤੇ ਜਾਣ ਤੋਂ ਬਾਅਦ ਜਲੰਧਰ ਦੀ ਸੀਟ ਖਾਲੀ ਹੋ ਚੁੱਕੀ ਸੀ ਤੇ ਇਸ ਤੇ ਚੋਣਾਂ ਨੇ ਜਿਹੜੀਆਂ ਉਹ ਅੱਜ ਕਰਵਾਈਆਂ ਜਾ ਰਹੀਆਂ ਨੇ। ਅੱਜ 10 ਜੁਲਾਈ ਨੂੰ ਜਲੰਧਰ ਪੱਛਮ ਦੇ ਵਿੱਚ ਐਮਐਲਏ ਦੀ ਚੋਣ ਹੋਣ ਜਾ ਰਹੀ ਹੈ, ਜਿਸ ਦੇ ਲਈ 15 ਉਮੀਦਵਾਰ ਨੇ ਜਿਹੜੇ ਉਹ ਮੈਦਾਨ ਦੇ ਵਿੱਚ ਨੇ। ਪਰ ਜਿਹੜੀ ਟੱਕਰ ਦੱਸੀ ਜਾ ਰਹੀ ਹੈ ਉਹ ਆਮ ਆਦਮੀ ਪਾਰਟੀ, ਬੀਜੇਪੀ ਅਤੇ ਕਾਂਗਰਸ ਦੇ ਵਿਚਕਾਰ ਦੱਸੀ ਜਾ ਰਹੀ ਹੈ। ਸੋ ਲਗਾਤਾਰ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਕਿ ਪ੍ਰਚਾਰ ਹੈ ਜਿਹੜਾ ਉਹ ਸਾਰੀਆਂ ਹੀ ਪਾਰਟੀਆਂ ਦੇ ਵੱਲੋਂ ਲਗਾਤਾਰ ਕੀਤਾ ਗਿਆ। ਹਾਲਾਂਕਿ ਅਕਾਲੀ ਦਲ ਇੱਥੇ ਜ਼ਿਆਦਾ ਹਾਈਲਾਈਟਡ ਰਿਹਾ, ਕਿਉਂਕਿ ਬਾਗੀ ਧੜੇ ਦੇ ਨਾਲ ਜਾ ਰਲੇ ਅਕਾਲੀ ਦਲ ਦੇ ਉਮੀਦਵਾਰ ਨੇ ਜਿਹੜੇ। ਸੋ ਉਸ ਤੋਂ ਬਾਅਦ ਸ਼ੀਤਲ ਅੰਗੁਰਾਲ ਦੇ ਵੱਲੋਂ ਕੀਤਾ ਗਿਆ ਲਾਈਵ ਪ੍ਰੋਗਰਾਮ, ਜਿੱਥੇ ਸੀਐਮ ਮਾਨ ਉਹਨਾਂ ਨੂੰ ਖੁੱਲਾ ਸੱਦਾ ਦੇ ਦਿੱਤਾ ਗਿਆ ਸੀ, ਉਹ ਵੀ ਕਾਫੀ ਸੁਰਖੀਆਂ ਦੇ ਵਿੱਚ ਰਿਹਾ। ਸੋ ਲਗਾਤਾਰ ਇਹਨਾਂ ਚੀਜ਼ਾਂ ਕਰਕੇ ਜਲੰਧਰ ਦੀ ਚੋਣ ਹੈ ਜਿਹੜੀ ਉਹ ਹਾਈਲਾਈਟਡ ਰਹੀ। ਤੇ ਅੱਜ ਤੁਹਾਨੂੰ ਦੱਸ ਦਈਏ ਕਿ ਅੱਜ ਇਲੈਕਸ਼ਨ ਹੈ ਤੇ ਚੋਣ ਹੈ ਇਸ ਸਮੇਂ ਜਾਰੀ ਹੈ। ਇਸ ਸਮੇਂ ਵੋਟਾਂ ਪੈਣੀਆਂ ਸ਼ੁਰੂ ਹੋ ਚੁੱਕੀਆਂ ਜਲੰਧਰ ਪੱਛਮੀ ਦੇ ਵਿੱਚ ਤੇ ਵੋਟਾਂ ਨੇ ਜਿਹੜੀਆਂ ਇਹ ਸ਼ਾਮ 6 ਵਜੇ ਤੱਕ ਪੈਣਗੀਆਂ। ਆਪ, ਬੀਜੇਪੀ ਤੇ ਕਾਂਗਰਸ ਦੀ ਤਿਕੋਣੀ ਟੱਕਰ ਹੈ ਤੇ ਨਾਲ ਨਾਲ ਬਸਪਾ ਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਧੜਾ ਹੈ ਉਹ ਵੀ ਇਸ ਮੌਕੇ ਚੋਣ ਮੈਦਾਨ ਦੇ ਵਿੱਚ ਹੈ। ਹੈਰਾਨੀਜਨਕ ਗੱਲ ਇਹ ਹੈ ਕਿ ਸਿਰਫ ਇੱਕ ਸੀਟ ਤੋਂ 15 ਉਮੀਦਵਾਰ ਨੇ ਜਿਹੜੇ ਉਹ ਮੈਦਾਨ ਦੇ ਵਿੱਚ ਨੇ ਤੇ ਇਸ ਚੋਣ ਦਾ ਜਿਹੜਾ ਨਤੀਜਾ ਉਹ 13 ਜੁਲਾਈ ਨੂੰ ਦਿਨ ਸ਼ਨੀਵਾਰ ਨੂੰ ਆਵੇਗਾ, ਯਾਨੀ ਕਿ 13 ਤਰੀਕ ਨੂੰ ਜਲੰਧਰ ਪੱਛਮੀ ਨੂੰ ਇੱਕ ਨਵਾਂ ਐਮਐਲਏ ਜਿਹੜਾ ਉਹ ਮਿਲ ਜਾਵੇਗਾ। ਤੇ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਸ਼ੀਤਲ ਅੰਗੁਰਾਲ ਦੇ ਅਸਤੀਫੇ ਕਰਕੇ ਸੀਟ ਖਾਲੀ ਹੋਈ ਹੈ। ਅੱਜ ਈਵੀਐਮ ਦੇ ਵਿੱਚ ਲੋਕ ਫੈਸਲਾ ਬੰਦ ਕਰ ਦੇਣਗੇ, ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਹੈ ਉਹ ਜਿਹੜਾ ਅੱਜ ਹੋ ਜਾਵੇਗਾ। ਸੋ ਜਲੰਧਰ ਪੱਛਮੀ ਸੀਟ ਹੈ ਜਿਹੜੀ ਉਹ ਸਾਰੀਆਂ ਪਾਰਟੀਆਂ ਦੇ ਲਈ ਵੱਕਾਰ ਦਾ ਸਵਾਲ ਬਣੀ ਹੋਈ ਹੈ, ਕਿਉਂਕਿ ਸੀਐਮ ਮਾਨ ਨੇ ਜਿਹੜੇ ਉਹਨਾਂ ਨੇ ਵੀ ਖੁਦ ਜਾ ਕੇ ਡੇਰੇ ਜਲੰਧਰ ਦੇ ਵਿੱਚ ਲਾ ਲਏ ਨੇ, ਤਾਂ ਉੱਥੇ ਹੀ ਜਿਹੜੇ ਐਮਐਲਏ ਨੇ ਕਾਂਗਰਸ ਦੇ ਚਰਨਜੀਤ ਸਿੰਘ ਚੰਨੀ, ਉਹ ਵੀ ਪੂਰਾ ਜ਼ੋਰ ਹੈ ਜਿਹੜਾ ਉਹ ਲਗਾ ਰਹੇ ਨੇ ਇਸ ਸੀਟ ਦੇ ਲਈ।
ਸੋ ਇਸੇ ਤਰ੍ਹਾਂ ਬਾਕੀ ਪਾਰਟੀਆਂ ਵੀ ਵੱਧ ਤੋਂ ਵੱਧ ਅੱਗੇ ਹੋ ਕੇ ਇਸ ਦੇ ਲਈ ਭੂਮਿਕਾ ਅਦਾ ਕਰ ਰਹੀਆਂ ਨੇ। ਸੋ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਮੇਤ 7 ਸਟੇਟਾਂ ਦੀਆਂ 13 ਸੀਟਾਂ ਤੇ ਅੱਜ ਜ਼ਿਮਨੀ ਚੋਣ ਹੈ ਜਿਹੜੀ ਉਹ ਕਰਵਾਈ ਜਾ ਰਹੀ ਹੈ। ਜੇਕਰ ਵਿਸਥਾਰ ਗੱਲ ਕਰੀਏ ਜਲੰਧਰ ਵੈਸਟ ਦੀ, ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਮਹਿੰਦਰ ਭਗਤ, ਕਾਂਗਰਸ ਦੇ ਵੱਲੋਂ ਸੁਰਿੰਦਰ ਕੌਰ, ਬੀਜੇਪੀ ਦੇ ਵੱਲੋਂ ਸ਼ੀਤਲ ਅੰਗੁਰਾਲ, ਸੁਰਜੀਤ ਕੌਰ ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਨੇ, ਤੇ ਇਸ ਤੋਂ ਇਲਾਵਾ ਬਿੰਦਰ ਲਾਖਾ ਉਹ ਬਸਪਾ ਦੇ ਉਮੀਦਵਾਰ ਨੇ। ਸੋ ਥੋੜੀ ਜਿਹੀ ਗੱਲ ਪਿੱਛੇ ਚੋਣਾਂ ਦੀ ਕਰ ਲੈਂਦੇ ਹਾਂ ਕਿ ਜਲੰਧਰ 'ਚ ਇਸ ਤੋਂ ਪਹਿਲਾਂ ਕੀ ਕੁਝ ਵਾਪਰ ਚੁੱਕਿਆ। ਸੋ 2017 ਦੀਆਂ ਜੇਕਰ ਵਿਧਾਨ ਸਭਾ ਚੋਣਾਂ ਦੀ ਗੱਲ ਕਰੀਏ ਤਾਂ ਉਸ ਸਮੇਂ ਸੁਸ਼ੀਲ ਕੁਮਾਰ ਰਿੰਕੂ, ਜੋ ਕਿ ਅੱਜ ਕੱਲ੍ਹ ਬੀਜੇਪੀ ਦੇ ਵਿੱਚ ਨੇ, ਉਹ ਇੱਥੋਂ ਕਾਂਗਰਸ ਦੇ ਵੱਲੋਂ ਚੋਣ ਲੜੇ ਸਨ ਤੇ ਜਿੱਤੇ ਵੀ ਸਨ। ਸੋ ਕਾਂਗਰਸ ਦੇ ਉਮੀਦਵਾਰ ਰਹਿ ਚੁੱਕੇ ਸੁਸ਼ੀਲ ਕੁਮਾਰ ਰਿੰਕੂ ਨੂੰ 53,983 ਵੋਟਾਂ ਨੇ ਜਿਹੜੀਆਂ ਉਹ ਜਲੰਧਰ ਪੱਛਮੀ ਦੇ ਵਿੱਚੋਂ ਪਈਆਂ ਸਨ। ਉਸ ਤੋਂ ਬਾਅਦ ਦੂਜੇ ਨੰਬਰ ਤੇ ਭਾਜਪਾ ਦੇ ਮਹਿੰਦਰ ਭਗਤ ਰਹੇ, ਸੋ ਉਹਨਾਂ ਨੂੰ 36,649 ਵੋਟਾਂ ਪਈਆਂ ਸਨ ਤੇ ਦਰਸ਼ਨ ਲਾਲ ਭਗਤ, ਜੋ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਲੜੇ ਸਨ, ਉਹਨਾਂ ਨੂੰ 15,364 ਵੋਟਾਂ ਨੇ ਜਿਹੜੀਆਂ ਉਹ ਪਈਆਂ ਸਨ। ਸੋ ਇਸ ਤੋਂ ਅੱਗੇ ਆਈਏ ਗੱਲ ਕਰੀਏ 2022 ਵਿਧਾਨ ਸਭਾ ਦੀ, ਤਾਂ ਇੱਥੇ ਸ਼ੀਤਲ ਅੰਗੁਰਾਲ ਨੂੰ ਜਿੱਤ ਹੈ ਜਿਹੜੀ ਉਹ ਹਾਸਲ ਹੋਈ ਸੀ, ਜੋ ਕਿ ਆਮ ਆਦਮੀ ਪਾਰਟੀ 'ਚ ਰਹਿ ਚੁੱਕੇ ਨੇ। ਸੋ ਉਹਨਾਂ ਨੂੰ 39,213 ਵੋਟਾਂ ਮਿਲੀਆਂ ਸਨ। ਹਾਲਾਂਕਿ ਜਿੱਤ ਦਾ ਮਾਰਜਨ ਹੈ ਜਿਹੜਾ ਉਹ ਮਹਿਜ਼ 4253 ਵੋਟਾਂ ਸੀ। ਪਰ ਗੱਲ ਕਰੀਏ ਤਾਂ ਦੂਸਰੇ ਨੰਬਰ ਤੇ ਅੱਜ ਕੱਲ੍ਹ ਉਹਨਾਂ ਦੇ ਹੀ ਦੋਸਤ ਨੇ ਜੋ ਸੁਸ਼ੀਲ ਕੁਮਾਰ ਰਿੰਕੂ ਉਹ ਰਹੇ ਸਨ, ਉਹਨਾਂ ਨੂੰ 34,960 ਵੋਟਾਂ ਮਿਲੀਆਂ ਸਨ ਤੇ 2022 ਚ ਸੁਸ਼ੀਲ ਕੁਮਾਰ ਰਿੰਕੂ ਨੇ ਜਿਹੜੇ ਉਹ ਕਾਂਗਰਸ ਵੱਲੋਂ ਹੀ ਦੁਬਾਰਾ ਲੜੇ ਸਨ। ਉਧਰ ਮਹਿੰਦਰ ਭਗਤ ਨੇ ਜਿਹੜੇ ਉਹ ਬੀਜੇਪੀ ਦੇ ਵੱਲੋਂ 33,486 ਵੋਟਾਂ ਲੈ ਕੇ ਤੀਸਰੇ ਨੰਬਰ ਤੇ ਜਿਹੜੇ ਉਹ ਰਹੇ ਸਨ। 2017 ਦੇ ਵਿੱਚ ਜਿੱਤ ਦਾ ਮਾਰਜਨ ਹੈ ਜਿਹੜਾ ਉਹ 17,334 ਵੋਟਾਂ ਸੀ, ਜਦਕਿ 22 ਦੇ ਵਿੱਚ ਇਹ ਮਾਰਜਨ ਘਟ ਕੇ 4253 ਵੋਟਾਂ ਮਹਿਜ਼ ਰਹਿ ਗਿਆ। ਹਾਲਾਂਕਿ ਇਸ ਵਾਰ ਬੜਾ ਕੁਝ ਬਦਲਿਆ। ਝਾੜੂ ਦੀ ਜਗ੍ਹਾ ਇਸ ਵਾਰ ਸੁਸ਼ੀਲ ਕੁਮਾਰ ਰਿੰਕੂ ਦੇ ਨਾਲ ਜਿੱਥੇ ਭਾਜਪਾ ਦਾ ਫੁੱਲ ਨਜ਼ਰ ਆਉਂਦਾ। ਹਾਲਾਂਕਿ ਇਸ ਵਾਰ ਬੜਾ ਕੁਝ ਬਦਲਿਆ, ਜਿੱਥੇ ਸ਼ੀਤਲ ਅੰਗੁਰਾਲ ਦੀ ਤਸਵੀਰ ਦੇ ਨਾਲ ਪਹਿਲਾਂ ਝਾੜੂ ਨਜ਼ਰ ਆਉਂਦਾ ਸੀ ਤਾਂ ਇਸ ਵਾਰ ਬੀਜੇਪੀ ਦਾ ਕਮਲ ਨਜ਼ਰ ਆ ਰਿਹਾ। ਤਾਂ ਉੱਥੇ ਹੀ ਸੁਸ਼ੀਲ ਕੁਮਾਰ ਰਿੰਕੂ, ਜੋ ਕਿ ਕਾਂਗਰਸ ਦੇ ਵੱਲੋਂ ਮੈਦਾਨ 'ਚ ਉਤਰ ਚੁੱਕੇ ਨੇ, ਉਹ ਇਸ ਵਾਰ ਦਿਖਾਈ ਨਹੀਂ ਦੇ ਰਹੇ ਕਿਉਂਕਿ ਉਹ ਬੀਜੇਪੀ ਦਾ ਪੱਲਾ ਫੜ ਚੁੱਕੇ ਨੇ। ਤੇ ਇਸ ਵਾਰ ਕਾਂਗਰਸ ਨੇ ਸੁਰਿੰਦਰ ਕੌਰ, ਜੋ ਕਿ ਪਹਿਲਾਂ ਹੀ ਇੱਕ ਸਿਆਸੀ ਪੇਸ਼ੇ ਤੋਂ ਹੈ, ਪਹਿਲਾਂ ਛੋਟੇ ਕਹਿ ਲਓ ਕਿ ਅਹੁਦਿਆਂ ਦੇ ਉੱਪਰ ਉਹਨਾਂ ਵੱਲੋਂ ਜਲੰਧਰ ਦੇ ਵਿੱਚ ਸੇਵਾਵਾਂ ਦਿੱਤੀਆਂ ਗਈਆਂ ਨੇ, ਉਹਨਾਂ ਨੂੰ ਐਜ਼ ਆ ਐਮਐਲਏ ਕੈਂਡੀਡੇਟ ਉਤਾਰਿਆ ਗਿਆ। ਸੋ ਇਸ ਵਾਰ ਉਹ ਕਾਂਗਰਸ ਦੇ ਵੱਲੋਂ ਸੀਟ ਹੈ ਜਿਹੜੀ ਉਹ ਲੜ ਰਹੇ ਨੇ। ਜਦਕਿ ਜੇਕਰ ਮਹਿੰਦਰ ਭਗਤ ਦੀ ਗੱਲ ਕਰੀਏ ਤਾਂ ਮਹਿੰਦਰ ਭਗਤ ਨੇ ਜਿਹੜੇ ਉਹ ਪਿਛਲੀ ਵਾਰ ਬੀਜੇਪੀ ਤੋਂ ਚੋਣ ਲੜੇ ਸੀ ਤੇ ਇਸ ਵਾਰ ਉਹ ਆਮ ਆਦਮੀ ਪਾਰਟੀ ਦੇ ਵਿੱਚ ਆ ਕੇ ਚੋਣ ਹੈ ਜਿਹੜੀ ਉਹ ਲੜ ਰਹੇ ਨੇ। ਸੋ ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਇੱਥੇ ਦਲ ਬਦਲਣ ਦਾ ਸਿਲਸਿਲਾ ਸਭ ਤੋਂ ਵੱਡਾ ਜਲੰਧਰ ਦੇ ਵਿੱਚ ਵਾਪਰਿਆ, ਜਿੱਥੇ ਕੋਈ ਵੀ ਪੁਰਾਣਾ ਮੈਂਬਰ ਹੈ ਜਿਹੜਾ, ਚਾਹੇ ਉਹ 17 ਦਾ ਹੋਵੇ ਚਾਹੇ 22 ਦਾ ਹੋਵੇ, ਉਹ ਫਿਲਹਾਲ ਹੁਣ ਉਸੇ ਸੇਮ ਪਾਰਟੀ ਦੇ ਵਿੱਚ ਨਹੀਂ ਹੈ। ਸਭ ਨੇ ਆਪਣੀਆਂ ਪਾਰਟੀਆਂ ਨੇ ਜਿਹੜੀਆਂ ਉਹ ਬਦਲ ਲਈਆਂ ਨੇ। ਕੋਈ ਕਾਂਗਰਸ ਛੱਡ ਕੇ ਬੀਜੇਪੀ ਚ ਆਇਆ, ਕੋਈ ਬੀਜੇਪੀ ਛੱਡ ਕੇ ਆਮ ਆਦਮੀ ਪਾਰਟੀ ਚ ਗਿਆ ਤੇ ਕਿਸੇ ਨੇ ਆਮ ਆਦਮੀ ਪਾਰਟੀ ਛੱਡ ਦਿੱਤੀ ਹੈ। ਸੋ ਸ਼ੀਤਲ ਅੰਗੁਰਾਲ ਹੁਣੀ ਵੀ ਨੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਛੱਡੀ, ਆਮ ਆਦਮੀ ਪਾਰਟੀ ਦੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ, ਐਮਐਲਏ ਦੇ ਪਦ ਤੋਂ ਅਸਤੀਫਾ ਦਿੱਤਾ, ਜਿਸ ਕਰਕੇ ਚੋਣ ਹੈ ਜਿਹੜੀ ਉਹ ਦੁਬਾਰਾ ਹੋਣ ਜਾ ਰਹੀ ਹੈ। ਅੱਜ ਚੋਣ ਹੋ ਰਹੀ ਹੈ, ਸ਼ਾਮ 6 ਵਜੇ ਤੱਕ ਵੋਟਾਂ ਨੇ ਜਿਹੜੀਆਂ ਉਹ ਪੈਣੀਆਂ ਨੇ। ਸੋ ਅਜਿਹੇ ਦੇ ਵਿੱਚ ਨਿਗਾਹ ਸਭ ਦੀ ਜ਼ਰੂਰ ਟਿਕੀ ਹੋਈ ਹੈ, ਕਿਉਂਕਿ ਇੱਕ ਦਿਲਚਸਪ ਜਿਹੜੀ ਚੋਣ ਜਲੰਧਰ ਦੀ ਜਿੱਥੇ ਦਲ ਬਦਲੂਆਂ ਕਰਕੇ ਹੋ ਗਈ, ਤਾਂ ਉੱਥੇ ਹੀ ਜਿਹੜੇ ਪਿਛਲੇ ਦਿਨੀ ਕਈ ਹਾਈਲਾਈਟਡ ਖਬਰਾਂ ਦਾ ਹਿੱਸਾ ਰਹੇ ਨੇ, ਹੈਡਲਾਈਨਸ ਬਣੇ ਨੇ, ਸੁਸ਼ੀਲ ਕੁਮਾਰ ਰਿੰਕੂ ਦੇ ਦੋਸਤ ਸ਼ੀਤਲ ਅੰਗੁਰਾਲ ਤੇ ਨਾਲ ਜਿਹੜੇ ਉਧਰ ਦੂਜੇ ਪਾਸੇ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਬਾਗੀ ਧੜੇ ਦੀ ਬੀਬੀ ਨੇ ਜਿਹੜੇ। ਸੋ ਹੁਣ ਸਭ ਦੀ ਨਜ਼ਰ ਹੈ ਜਿਹੜੀ ਉਹ ਜ਼ਰੂਰ ਟਿਕੀ ਹੋਈ ਹੈ, ਕਿਉਂਕਿ ਇਸ ਤੋਂ ਬਾਅਦ ਚਾਰ ਹੋਰ ਥਾਵਾਂ ਤੇ ਵੀ ਪੰਜਾਬ ਦੇ ਵਿੱਚ ਜਿਮਨੀ ਚੋਣ ਹੋਣੀ ਹੈ। ਸੋ ਜਲੰਧਰ ਸਭ ਤੋਂ ਪਹਿਲਾਂ ਚੋਣ ਕਰਾਈ ਗਈ ਹੈ ਤੇ ਹੁਣ ਅਜਿਹੇ 'ਚ ਦੇਖਣਾ ਹੀ ਹੋਏਗਾ ਕਿ ਲੋਕ ਕਿਸ ਦੇ ਹੱਕ ਦੇ ਵਿੱਚ ਫਤਵਾ ਜਿਹੜਾ ਉਹ ਜਲੰਧਰ ਦਾ ਦਿੰਦੇ ਨੇ। ਸ਼ੀਤਲ ਅੰਗੁਰਾਲ ਦੇ ਵੱਲੋਂ ਅਸਤੀਫਾ ਦਿੱਤੇ ਜਾਣ ਤੋਂ ਬਾਅਦ ਜਲੰਧਰ ਦੀ ਸੀਟ ਖਾਲੀ ਹੋ ਚੁੱਕੀ ਸੀ ਤੇ ਇਸ ਤੇ ਚੋਣਾਂ ਨੇ ਜਿਹੜੀਆਂ ਉਹ ਅੱਜ ਕਰਵਾਈਆਂ ਜਾ ਰਹੀਆਂ ਨੇ। ਅੱਜ 10 ਜੁਲਾਈ ਨੂੰ ਜਲੰਧਰ ਪੱਛਮ ਦੇ ਵਿੱਚ ਐਮਐਲਏ ਦੀ ਚੋਣ ਹੋਣ ਜਾ ਰਹੀ ਹੈ।